ਮਿੱਤਰੋ, ਆ ਜਿਹੜਾ ਤੁਸੀਂ ਟਰੈਕਟਰ ਦੇਖ ਰਹੇ ਹੋ ਨਾ, ਇਹਨੂੰ ਨਿੰਦਣ ਵਾਲਿਆਂ ਨੇ ਮਸ਼ਹੂਰ ਕਰਤਾ। ਜਦੋਂ ਇਹ ਟਰੈਕਟਰ ਆਇਆ ਆਇਆ ਸੀਗਾ, ਲੋਕਾਂ ਨੇ ਬੜੀਆਂ ਗੱਲਾਂ ਕੀਤੀਆਂ, ਕਹਿੰਦੇ ਇਹ ਕਾਮਯਾਬ ਨਹੀਂ ਹੋਣਾ, ਇਹਦੇ 'ਚ ਟੈਕਨੀਕਲ ਚੀਜ਼ਾਂ ਬਾਹਲੀਆਂ ਨੇ। ਕੋਈ ਕਹਿੰਦਾ ਸੀ ਇਹ ਤਾਂ ਵਿਚਾਲਿਓਂ ਪਾੜ ਜਾਂਦਾ ਹਨਾ। ਪਰ ਜਦੋਂ ਬਈ ਇਹ ਲੋਕਾਂ ਨੇ ਲਿਆ, ਇਹਦੇ ਤਜਰਬੇ ਕੀਤੇ ਤੇ ਕਹਿੰਦੇ ਵੀ ਤੇਲ ਦੀ ਖਪਤ ਇਹਦੀ ਬੜੀ ਘੱਟ ਸੀਗੀ, ਕਾਮਯਾਬ ਰਿਹਾ ਟਰੈਕਟਰ। ਫਿਰ ਟਰੈਕਟਰ ਦੀ ਬਈ ਜਦੋਂ ਸੇਲ ਵਧੀ, ਉਸ ਤੋਂ ਬਾਅਦ ਵੀ ਬੜਾ ਨੈਗੇਟਿਵ ਪ੍ਰਚਾਰ ਹੋਇਆ। ਹੁਣ ਤੱਕ ਵੀ ਵੀਡੀਓ ਆਉਂਦੀਆਂ ਰਹਿੰਦੀਆਂ, ਜਿਹੜੀਆਂ ਕੰਪਨੀਆਂ ਹੁੰਦੀਆਂ ਇੱਕ ਦੂਜੇ ਬਾਰੇ ਪ੍ਰਚਾਰ ਕਰਦੀਆਂ ਰਹਿੰਦੀਆਂ। ਤੇ ਆਪਾਂ ਇਹ ਚੀਜ਼ ਨੂੰ ਦੇਖ ਕੇ ਟਰੈਕਟਰ ਦੇ ਮਾਲਕ ਕੋਲੇ ਆਏ ਆ, ਆਪਣੇ ਨਾਲ ਦੇ ਪਿੰਡ ਸਾਹਿਬ ਚੰਦ। ਪਹਿਲਾਂ ਤਾਂ ਤੁਸੀਂ ਗੈਸ ਕਰੋ ਵੀ ਆਹ ਟਰੈਕਟਰ ਆ ਜਿਹੜਾ KUBOTA, ਇਹ ਕਿਹੜਾ ਮਾਡਲ ਹੋਊਗਾ ਬਈ। ਸੰਭਾਈ ਦੇਖੋ ਬਾਈ ਦੀ ਹਨਾ। ਤੇ ਪੰਜ ਸਾਲ ਹੋ ਗਏ ਬਾਈ ਕਹਿੰਦਾ ਟਰੈਕਟਰ ਸਾਨੂੰ ਲਿਆਇਆਂ ਨੂੰ, ਤੇ ਕਹਿੰਦੇ ਇੱਕ ਹੋਰ ਲੈ ਕੇ ਆਉਣਾ ਇਹਦੇ ਨਾਲ ਦਾ ਫੋਰ ਬਾਈ ਫੋਰ। ਤੇ ਆਜੋ ਆਪਾਂ ਗੱਲਾਂ ਬਾਤਾਂ ਕਰਦੇ ਆਂ ਬਾਈ ਲਵਪ੍ਰੀਤ ਨਾਲ, ਉਹਨਾਂ ਨੂੰ ਪੁੱਛਦੇ ਆਂ ਟਰੈਕਟਰ ਬਾਰੇ ਪੂਰੀ ਗੱਲਬਾਤ ਵੀ ਇਹਦੇ 'ਚ ਕੀ ਗੁਣ ਆ ਤੇ ਕੀ ਔਗਣ ਆ। ਵਧੀਆ ਇਮਾਨਦਾਰੀ ਨਾਲ ਬਾਈ ਦੱਸੂਗਾ, ਕਿਉਂਕਿ ਪੰਜ ਸਾਲ ਹੋ ਗਏ ਬਾਈ ਨੇ ਹਰ ਕੰਮ ਤੇ ਇਹ ਟਰੈਕਟਰ ਜੋੜ ਕੇ ਦੇਖ ਲਿਆ ਬਾਈ। ਤੇ ਅਸਲ ਦੇ ਵਿੱਚ ਕੰਪਨੀਆਂ ਨਾਲੋਂ, ਏਜੰਸੀਆਂ ਨਾਲੋਂ ਉਹੀ ਬੰਦਾ ਸਹੀ ਦੱਸ ਸਕਦਾ ਜਿਹਨੇ ਇਹ ਟਰੈਕਟਰ ਆਪ ਖੇਤ ਦੇ ਵਿੱਚ ਚਲਾਇਆ ਹੋਵੇ। ਬਾਈ ਨੇ ਨਾ ਤਾਂ ਇਹ ਟਰੈਕਟਰ ਵੇਚਣਾ ਤੇ ਨਾ ਹੀ ਕੰਪਨੀ ਤੋਂ ਕੋਈ ਪੈਸਾ ਲਿਆ ਵੀ ਕੋਈ ਸੋਚ ਲੇ ਇਹ ਟਰੈਕਟਰ ਦੀਆਂ ਖੂਬੀਆਂ ਦੱਸੀ ਜਾਂਦੇ ਆ, ਤੇ ਨਾ ਹੀ ਬਾਈ ਅਸੀਂ ਕਿਸੇ ਤੋਂ ਪੈਸਾ ਲਿਆ, ਕਿਉਂਕਿ ਇਹ ਟਰੈਕਟਰ ਬਾਰੇ ਵੀਡੀਓ ਕਾਫੀ ਆਈਆਂ ਸੀਗੀਆਂ। ਆਪਾਂ ਸੋਚਿਆ ਵੀ ਚਲੋ ਆਪਾਂ ਜਿਹੜੇ ਬੰਦੇ ਕੋਲੇ ਹੈਗਾ ਟਰੈਕਟਰ ਉਹਦੇ ਕੋਲੇ ਚੱਲ ਕੇ ਜਾਣਕਾਰੀ ਲੈਂਦੇ ਹਾਂ। ਤੇ ਤੁਸੀਂ ਵੀਡੀਓ ਪੂਰੀ ਦੇਖਿਓ, ਫੇਰ ਦੱਸਿਓ ਤੁਹਾਨੂੰ ਟਰੈਕਟਰ ਕਿਵੇਂ ਦਾ ਲੱਗਿਆ। ਆਜੋ ਆਪਾਂ ਗੱਲਬਾਤ ਕਰਦੇ ਹਾਂ ਬਾਈ ਲਵਪ੍ਰੀਤ ਨਾਲ। ਟਰੈਕਟਰ ਬਾਈ ਉਹਨਾਂ ਨੇ ਰੀਝ ਨਾਲ ਰੱਖਿਆ ਪੂਰਾ, ਦੋ ਹਜ਼ਾਰ ਅਠਾਰਾਂ ਦੇ ਵਿੱਚ ਕਢਾਇਆ ਸੀਗਾ ਤੇ ਹੁਣ ਤੱਕ ਟਰੈਕਟਰ ਤੇ ਕਿਤੇ ਝਰੀਟ ਨਹੀਂ ਆਈ। ਬਾਈ ਕਹਿੰਦਾ ਬਈ ਅਸੀਂ ਤਾਂ ਕਹਿੰਦਾ ਪੁੱਤਾਂ ਨੂੰ ਟਰੈਕਟਰ ਰੱਖਦੇ ਹਾਂ, ਤੇ ਇਲਾਕੇ ਦੇ ਵਿੱਚ ਇਹ ਪਹਿਲਾ ਟਰੈਕਟਰ ਲੈ ਕੇ ਆਏ ਸੀ ਆਪਣੇ ਪਿੰਡ ਦੇ ਵਿੱਚ। ਤੇ ਬਾਈ ਹੋਰੀ ਦੱਸਣਗੇ ਬਾਕੀ ਪੂਰੀ ਗੱਲਬਾਤ। ਤੇ ਤੁਸੀਂ ਕਮੈਂਟ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਤੇ ਟਰੈਕਟਰ ਬਾਰੇ ਪੂਰੀ ਗੱਲਬਾਤ ਦੱਸਾਂਗੇ, ਏ ਟੂ ਜ਼ੈਡ ਜਾਣਕਾਰੀ ਦੇਵਾਂਗੇ ਵੀ ਕੀ ਕੀ ਇਹਦੇ ਵਿੱਚ ਖੂਬੀਆਂ ਨੇ ਤੇ ਕੀ ਕੀ ਕਮੀਆਂ ਨੇ। ਬਾਈ ਤੋਂ ਕਮੀਆਂ ਵੀ ਨਾਲ ਪੁੱਛਾਂਗੇ। ਤੇ ਆਜੋ ਫਿਰ ਗੱਲਬਾਤ ਸ਼ੁਰੂ ਕਰਦੇ ਆਂ। ਆਹ ਆਵਾਜ਼ ਸੁਣ ਲਓ ਪਤੰਦਰ ਦੀ, ਬਲੈਰੋ ਗੱਡੀ ਵਰਗੀ ਆਵਾਜ਼ ਆ। ਇਹਨੂੰ ਬਈ ਗੂੰਗਾ ਟਰੈਕਟਰ ਕਹਿੰਦੇ ਆ, ਆਵਾਜ਼ ਤਾਂ ਜਮਾ ਹੀ ਨਹੀਂ ਕਰਦਾ। ਆਜੋ ਆਪਾਂ ਬਾਈ ਤੋਂ ਲੈਂਦੇ ਆ ਜਾਣਕਾਰੀ ਪੂਰੀ ਫਿਰ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, YOUNG FARMER ਪੇਜ ਤੇ ਚੈਨਲ ਦੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ।
ਠੀਕ ਆ।
ਪਹਿਲਾਂ ਤਾਂ ਬਾਈ ਇਹ ਟਰੈਕਟਰ ਆਪਾਂ ਲੈ ਕੇ ਆਏ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ।
ਹਾਂਜੀ।
ਜਦੋਂ ਆਪਾਂ ਟਰੈਕਟਰ ਇਹ ਲੈ ਕੇ ਆਏ ਆ, ਪਹਿਲਾਂ ਜਾਣਕਾਰੀ ਲਈ ਇਹਦੇ ਬਾਰੇ ਆਪਾਂ, ਕਿਉਂਕਿ ਨਵੀਂ ਚੀਜ਼ ਜਦੋਂ ਕੋਈ ਬੰਦਾ ਲੈ ਕੇ ਆਉਂਦਾ, ਨਵੀਂ ਆਈ ਆ ਮਾਰਕੀਟ ਦੇ ਵਿੱਚ, ਕਿਉਂਕਿ ਬਹੁਤ ਵੱਡਾ ਦਿਲ ਕਰਕੇ ਲੈਣੀ ਪੈਂਦੀ, ਜਿਹਦੇ ਬਾਰੇ ਪਤਾ ਨਹੀਂ ਹੁੰਦਾ।
ਹੂੰ ਹਾਂਜੀ।
ਫਿਰ ਅਸੀਂ ਪਹਿਲਾਂ ਭਲਾਈਆਣਾ ਦੇ ਵਿੱਚ ਦੀ ਇੱਕ ਟਰੈਕਟਰ ਟੱਪਦਾ ਹੁੰਦਾ ਸੀ ਇਹੀ ਸੋਰੇ ਵਾਲਾ ਟਰਾਲਾ ਲੈ ਕੇ ਵੱਡਾ, ਤੇ ਉਹ ਤੋਂ ਬਾਈ ਤੋਂ ਜਾਣਕਾਰੀ ਲੈਂਦੇ ਰਹੇ ਅਸੀਂ, ਚਾਰ ਪੰਜ ਮਹੀਨੇ ਟਰੈਕਟਰ ਦੇਖਿਆ।
ਹਾਂਜੀ। ਹੂੰ
ਉਸ ਤੋਂ ਬਾਅਦ ਅਸੀਂ ਹਰਿਆਣੇ ਦੇ ਵਿੱਚ ਵੀ ਦੋ ਚਾਰ ਬੰਦਿਆਂ ਕੋਲੇ ਜਾ ਕੇ ਆਏ, ਵੇਖ ਕੇ ਸਾਨੂੰ ਵਧੀਆ ਲੱਗਿਆ ਇਹ ਚੀਜ਼। ਤੇ ਉਸ ਤੋਂ ਬਾਅਦ ਅਸੀਂ ਫਿਰ ਇਹ ਟਰੈਕਟਰ ਲਿਆਂਦਾ ਮਾੜਾ ਜਿਹਾ ਵੱਡਾ ਦਿਲ ਕਰਕੇ, ਕਿਉਂਕਿ ਅਕਸਰ ਉਦੋਂ ਆਪਣੇ ਨਿਊ ਹਾਲੈਂਡ ਛੱਤੀ ਤੀਹ ਤੇ ਅੱਠ ਸੌ ਪਚਵੰਜਾ ਤੁਹਾਨੂੰ ਪਤਾ ਹੀ ਪੂਰੇ ਫੇਮਸ ਹੈਗੇ।
ਅੱਛਾ, ਠੀਕ ਹੈ ਬਾਈ। ਹਾਂਜੀ।
ਪਰ ਅਸੀਂ ਆਖਿਆ ਪਹਿਲਾਂ ਵੀ ਸਭ ਤੋਂ ਪਹਿਲਾਂ ਆਪਣੇ ਪਿੰਡ ਦੇ ਵਿੱਚ ਛੱਤੀ ਤੀਹ ਟਰੈਕਟਰ ਸਭ ਤੋਂ ਪਹਿਲਾਂ ਲੈ ਕੇ ਆਂਦਾ ਸੀਗਾ ਉੱਨੀ ਸੌ ਨੜਿਨਵੇਂ ਦੇ ਵਿੱਚ, ਡੈਡੀ ਵਰਗਿਆਂ ਨੇ, ਦਾਦੇ ਵਰਗਿਆਂ ਨੇ ਲੈ ਕੇ ਆਂਦਾ ਸੀਗਾ।
ਅੱਛਾ, ਠੀਕ ਹੈ। ਹੂੰ।
ਤੇ ਉਸ ਤੋਂ ਬਾਅਦ ਫਿਰ ਅਸੀਂ ਆਖਿਆ ਵੀ ਨਵੀਂ ਤਕਨੀਕ ਹੀ ਲੈ ਕੇ ਆਈਏ ਕੋਈ ਨਾ ਕੋਈ, ਹਨਾ, ਆਪਾਂ ਪੈਸਾ ਤਾਂ ਲਾਉਣਾ ਹੀ ਆ, ਵੀ ਲੱਖ ਹੋਰ ਵੱਧ ਲਾ ਦਿੰਦੇ ਆ।
ਹਾਂਜੀ।
ਤੇ ਤਾਂ ਕਰਕੇ ਉਦੋਂ ਅਸੀਂ ਇਹਦੀਆਂ ਖੂਬੀਆਂ ਵੇਖ ਕੇ ਲਿਆਂਦਾ। ਤੇ ਹੁਣ ਗੱਲ ਕਰੀਏ ਆਪਾਂ ਅੱਗੇ ਇਹਦੀਆਂ ਖੂਬੀਆਂ ਦੀ ਜਿਹੜੀਆਂ ਸਾਨੂੰ ਲੱਗੀਆਂ, ਹਨਾ।
ਇਹ ਕਿਹੜੇ ਸੰਨ 'ਚ ਲਿਆ ਸੀ ਬਈ, ਮਾਡਲ ਕਿਹੜਾ?
ਇਹ ਦੋ ਹਜ਼ਾਰ ਅਠਾਰਾਂ ਚ ਲਿਆ ਸੀਗਾ ਆਪਾਂ ਝੋਨੇ, ਉਦੋਂ ਆਇਆ ਸੀ ਅੱਠ ਲੱਖ ਚੌਦਾਂ ਹਜ਼ਾਰ ਰੁਪਏ ਦਾ ਪੂਰਾ ਜਮਾ।
ਕਿੰਨੀ ਕੀਮਤ ਦਾ ਆਇਆ ਉਦੋਂ? ਠੀਕ ਹੈ ਜੀ।
ਹੁਣ ਤਾਂ ਇਹ ਕਾਫੀ ਕੀਮਤ ਹੋ ਗਈ ਇਹਦੀ, ਦਸ ਲੱਖ ਦੇ ਕਰੀਬ ਪਹੁੰਚ ਚੁੱਕਿਆ ਹੁਣ ਤਾਂ ਇਹ।
ਹਾਂਜੀ। ਠੀਕ ਹੈ ਜੀ।
ਤੇ ਉਦੋਂ ਅਸੀਂ ਲਿਆਂਦਾ ਸੀ ਇੰਨੇ ਦਾ। ਤੇ ਬਾਕੀ ਗੱਲ ਕਰੀਏ, ਅਸੀਂ ਆਉਣ ਸਾਰੀ ਤੂੜੀ ਵਾਲੀ ਤੇਲ ਲਾਦਾ ਸੀਗਾ ਇਹਨੂੰ ਮਸ਼ੀਨ ਤੇ, ਕਿਉਂਕਿ ਉਦੋਂ ਵੀਡੀਓ ਵੀ ਕਾਫੀ ਚੱਲੀਆਂ ਸੀਗੀਆਂ, ਟਰੈਕਟਰ ਖੁੱਲੇ ਪਏ ਹੁੰਦੇ ਆ ਵੀ ਐ ਖਰਾਬ ਹੋ ਜਾਂਦਾ, ਫਲਾਨਾ ਹੋ ਜਾਂਦਾ, ਧਮਕਾ ਹੋ ਜਾਂਦਾ।
ਹੂੰ। ਹਾਂਜੀ।
ਕਿਉਂਕਿ ਤੁਸੀਂ ਐਂ ਵੇਖੋ, ਇਹ ਜਾਪਾਨ ਦਾ ਬਣਿਆ ਟਰੈਕਟਰ ਆ, ਹਨਾ, ਤੇ ਇੰਨੀ ਵਾਰ ਤੁਸੀਂ ਦੇਖ ਲਓ ਆਇਆ ਇਹ ਟਰੈਕਟਰ, ਕੋਈ ਨਾ ਕੋਈ ਇਹ 'ਚ ਖਾਸੀਅਤ ਹੋਊਗੀ ਫੇਰ ਇੱਥੇ ਤੱਕ ਪਹੁੰਚਿਆ, ਪੂਰਾ ਟੈਸਟ ਹੋਏ ਆ ਇਹਦੇ ਟਰੈਕਟਰ ਦੇ।
ਹਾਂਜੀ। ਹੂੰ। ਹਾਂਜੀ।
ਤੇ ਕਈ ਲੋਕਾਂ ਨੇ ਵੀਡੀਓ ਪਾ ਕੇ ਉਹ ਕਰਤਾ ਵੀ ਲੋਕ ਆਖਣ ਲੱਗ ਗਏ ਯਾਰ ਤੁਸੀਂ ਗਲਤ ਕਰ ਲਿਆ, ਹਨਾ। ਸਾਨੂੰ ਵੀ ਲੱਗਿਆ ਯਾਰ ਕਿਤੇ ਆਪਾਂ ਪੰਗਾ ਤਾਂ ਨਹੀਂ ਲੈ ਲਿਆ, ਕਿਤੇ ਖਰਾਬ ਹੋ ਜਾਣਾ ਟਰੈਕਟਰ। ਪਰ ਸਾਨੂੰ ਇਹਦੇ ਕਦੇ ਵੀ ਧੋਖਾ ਨਹੀਂ ਦਿੱਤਾ ਬਾਈ।
ਹੂੰ। ਤੁਸੀਂ ਡਰ ਕੇ ਚਲਾਉਂਦੇ ਹੋਵੋਗੇ, ਹਨਾ?
ਅਸੀਂ ਡਰ ਕੇ ਚਲਾਉਂਦੇ ਸੀਗੇ ਤੇ ਪਰ ਇਹਦਾ ਆਵਾਜ਼ ਬੂਝ ਬਿਲਕੁਲ ਨਹੀਂ ਆਉਂਦੀ, ਕਾਰ ਵਾਲੀ ਗੱਲ ਆ ਜਮਾਂ। ਪਰ ਜਦੋਂ ਇੱਕ ਸੀਜ਼ਨ ਲੱਗ ਗਿਆ ਸਾਡਾ, ਫਿਰ ਸਾਡਾ ਹੌਸਲਾ ਜਿਹਾ ਵੱਧ ਗਿਆ ਵੀ ਹਾਂ ਆਪਾਂ ਵਧੀਆ ਸਹੀ ਫੈਸਲਾ ਲਿਆ, ਕਿਉਂਕਿ ਤੇਲ ਖਪਤ ਵਾਲੇ ਪਾਸੇ ਵੀ ਬਹੁਤ ਵਧੀਆ ਟਰੈਕਟਰ ਆ ਇਹ।
ਅੱਛਾ। ਹੂੰ।
ਆਮ ਟਰੈਕਟਰ ਨਾਲ ਜਿਹੜਾ ਸਾਡੇ ਕੋਲ ਛੱਤੀ ਤੀਹ ਹੁੰਦਾ ਸੀਗਾ, ਉਹ ਸਭ ਤੋਂ ਘੱਟ ਤੇਲ ਖਾਂਦਾ ਸੀਗਾ, ਤੇ ਉਸ ਤੋਂ ਵੀ ਇਹ ਤੇਲ ਘੱਟ ਖਾਂਦਾ ਬਾਈ।
ਹਾਂਜੀ। ਅੱਛਾ। ਠੀਕ। ਹਾਂਜੀ।
ਆਵਾਜ਼ ਤਾਂ ਨਹੀਂ ਖਰਾਬ ਹੁੰਦੀ ਐ ਟਰੈਕਟਰ
ਹਾਂਜੀ।
ਚਲਾਵਾਂ? ਅਸੀਂ ਛੱਤੀ ਤੀਹ ਤੇ ਚਲਾਉਂਦੇ ਹੁੰਦੇ ਸੀ ਤੋਂ ਪਹਿਲਾਂ ਮਸ਼ੀਨ, ਪੰਜ ਸੀਜ਼ਨ ਉਹਦੇ ਨਾਲ ਲਾਏ ਆ ਅਸੀਂ।
ਹੂੰ।
ਸਾਡੇ ਕੋਲੇ ਉੱਨੀ ਸੌ ਨੜਿਨਵੇਂ ਮਾਡਲ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਤੇ ਉਹਦੇ ਨਾਲੋਂ ਵੀ ਘੱਟ ਤੇਲ ਖਾਂਦਾ ਇਹ, ਕਿਉਂਕਿ ਉਹ ਪਾਵਰ ਪੰਜਾਹ ਦਾ ਸੀਗਾ ਤੇ ਇਹ ਪਾਵਰ ਪਚਵੰਜਾ ਦਾ। ਟਰਬੋ ਪਾਵਰ ਹੋਣ ਕਰਕੇ ਇਹ ਟਰੈਕਟਰ ਤੇ ਪੂਰਾ ਜਮਾ ਮਾੜਾ ਮੋਟਾ ਮਾਲਾ ਦਬਦਾ, ਸੌ ਚੱਕਰ ਹੀ ਤੋੜਦਾ ਮਾਲਾ ਰੈਗੂਲਰ ਕੰਮ ਤੇ।
ਅੱਛਾ।
ਤੇ ਜਦੋਂ ਥੱਬਾ ਵੱਜਦਾ ਮਾਲਾ ਮਸ਼ੀਨ ਦੇ ਵਿੱਚ ਕਈ ਵਾਰੀ ਚਾਰ ਪੰਜ ਸਕਿੰਟਾਂ ਦੇ ਵਿੱਚ ਫੇਰ ਉੱਠ ਖੜਦਾ।
ਹੂੰ। ਅੱਛਾ।
ਛੱਤੀ ਥੋੜਾ ਸਮਾਂ ਵੱਧ ਲੈਂਦਾ ਸੀਗਾ ਤੇ ਛੇਤੀ ਉਹਦੇ ਨਾਲ ਟਰਾਲੀਆਂ ਭਰਦਾ ਤੇ ਤੇਲ ਦਾ ਵੀ ਦਿਨ ਰਾਤ ਦਾ ਫਰਕ ਪਾਉਂਦਾ।
ਹੂੰ।
ਤੇ ਬਾਕੀ ਕਿਉਂਕਿ ਬਾਕੀ ਟਰੈਕਟਰ ਖੜਕਾ ਬਹੁਤ ਜ਼ਿਆਦਾ ਕਰਦੇ ਆ, ਕੰਨ ਟੀ ਟੀ ਕਰਨ ਲੱਗ ਜਾਂਦੇ ਰਾਤ ਨੂੰ। ਇਹਦਾ ਹੁਣ ਤੁਹਾਨੂੰ ਤੁਸੀਂ ਵੇਖ ਹੀ ਰਹੇ ਹੋ ਹਨਾ, ਕੱਲੀ ਮਸ਼ੀਨ ਦਾ ਖੜਕਾ ਆਉਂਦਾ ਗਾ।
ਹੂੰ। ਹਾਂਜੀ। ਹੂੰ।
ਇਹ ਐਂ ਨਹੀਂ ਵੀ ਅਸੀਂ ਕਿਸੇ ਕੰਪਨੀ ਤੋਂ ਪੈਸੇ ਲਏ ਆ ਹਨਾ, ਜਾਂ ਅਸੀਂ ਪੈਸੇ ਲਾਏ ਆ ਵੀ ਸਾਡੇ ਟਰੈਕਟਰ ਨੂੰ ਕੋਈ ਮਾੜਾ ਨਾ ਕਹਿ ਦੇ, ਇਹ ਗੱਲ ਆਪਾਂ ਬਿਲਕੁਲ ਨਹੀਂ ਕਹਿਣੀ ਗੀ।
ਹਾਂਜੀ।
ਜਿਹੜੀਆਂ ਖੂਬੀਆਂ ਉਹ ਵੀ ਤੁਹਾਨੂੰ ਦੱਸ ਰਹੇ ਆ ਤੇ ਕਮੀਆਂ ਵੀ ਦੱਸਾਂਗੇ ਇਹਦੇ 'ਚ ਕੀ ਰਹੀਆਂ।
ਹਾਂਜੀ। ਕਮੀਆਂ ਕੀ ਕੀ ਨੇ ਬਈ?
ਸਭ ਤੋਂ ਪਹਿਲਾਂ ਖੂਬੀਆਂ ਤੁਹਾਨੂੰ ਦੱਸਦੇ ਹਾਂ। ਪਹਿਲਾਂ ਤਾਂ ਆਵਾਜ਼ ਦੀ ਸਭ ਤੋਂ ਵੱਡੀ ਖੂਬੀ ਆ, ਸਭ ਤੋਂ ਘੱਟ ਹੁਣ ਦੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਇਹ ਆਵਾਜ਼ ਕਰਦਾ ਹੈਗਾ ਤੇ ਨਜ਼ਾਰੇ ਦੇ ਨਾਲ ਖੁੱਲਾ ਪਲੇਟਫਾਰਮ ਆ, ਵਧੀਆ ਐ ਬਹਿ ਜਾਂਦਾ ਬੰਦਾ ਜਿਵੇਂ ਰਿਸ਼ਤੇਦਾਰੀ ਦੇ ਵਿੱਚ ਜਾ ਕੇ ਬਹਿੰਦਾ, ਠੀਕ ਹੈ।
ਹੂੰ। ਹੂੰ।
ਦੂਜੇ ਨੰਬਰ ਤੇ ਤੇਲ ਖਪਤ ਘੱਟ ਹੈਗੀ।
ਹੂੰ।
ਤੇ ਤੀਜੇ ਨੰਬਰ ਤੇ ਮੰਨ ਲਓ ਵੀ ਤੁਹਾਨੂੰ ਵੱਖਰਾ ਟਰੈਕਟਰ ਸਾਰਿਆਂ ਨਾਲੋਂ ਰੰਗ ਵਧੀਆ ਇਹਦਾ ਮੇਰੇ ਹਿਸਾਬ ਨਾਲ, ਦੂਰੋਂ ਦੀਂਦਾ ਜਮਾ ਉਹਦੇ, ਹੈ ਕਿ ਨਹੀਂ?
ਹੂੰ। ਹਾਂ, ਸਹੀ ਗੱਲ, ਸ਼ੇਪ ਬਹੁਤ ਸੋਹਣੀ ਹੈ।
ਸ਼ੇਪ ਬਹੁਤ ਸੋਹਣੀ ਆ। ਬਾਕੀ ਗੇਅਰ ਇਹਦੇ ਚੌਥੇ ਗੇਅਰ ਚੋਂ ਕੱਢ ਕੇ ਭੱਜਿਆਂ ਦੇ ਟਰੈਕਟਰ ਦੇ ਵਿੱਚ ਪਹਿਲੇ ਚ ਪਾਲਾ ਕੋਈ ਖੜਕਾ ਨਹੀਂ ਕਰਦਾ, ਇੰਨੇ ਵਧੀਆ ਗੇਅਰ ਹੈ ਇਹਦੇ।
ਅੱਛਾ।
ਐ ਦੂਜਾ ਕਈਆਂ ਦੇ ਜਗਾੜ ਕਰਕੇ ਲਾਏ ਹੁੰਦੇ ਆ, ਉਹ ਚੀਜ਼ ਨਹੀਂ ਹੈਗੀ, ਸਿੱਧੇ ਲੱਗਿਆ ਜਾਂ ਡਾਇਰੈਕਟ।
ਹਾਂ।
ਤੇ ਬਾਕੀ ਇਹਦੇ 'ਚ ਕਮੀ ਸਭ ਤੋਂ ਵੱਡੀ ਜਿਹੜੀ ਰਹੀ ਹੈਗੀ ਉਹ ਹੈਗੀ ਆ, ਇਹ ਥ੍ਰੀ ਸਪੀਡ ਨਹੀਂ ਹੈਗਾ, ਟੂ ਸਪੀਡ ਸੀਗਾ ਉਸ ਸਮੇਂ ਆਇਆ, ਹੁਣ ਤਾਂ ਦੋ ਸਾਲ ਪਹਿਲਾਂ ਅੱਜ ਤੋਂ ਥ੍ਰੀ ਸਪੀਡ ਵੀ ਆ ਚੁੱਕੀ ਆ ਟਰੈਕਟਰ।
ਹਾਂਜੀ।
ਇਹ ਕਮੀ ਇੱਕ ਤਾਂ ਸੀਗੀ ਇਹਦੇ 'ਚ, ਤੇ ਦੂਜੀ ਕਮੀ ਮਾੜੀ ਜਿਹੀ ਮੰਨ ਲਓ ਉਹ ਹੈਗੀ ਇਹ 'ਚ ਰੇਡੀਅਲ ਟਾਇਰ ਪਾਉਣੇ ਪੈਂਦੇ ਆਪਾਂ ਨੂੰ, ਮੰਨ ਲਾ ਖਚਾਈ ਥੋੜ੍ਹੀ ਜਿਹੀ ਘੱਟ ਕਰਦਾ ਲਿਫਟ, ਮੰਨ ਲਾ ਇੰਨੀ ਉਨੀ ਕਾਮਯਾਬ ਨੇ ਘਾਟਾ ਥੋੜ੍ਹੀ ਲਿਫਟ ਇਹਦੀ, ਪਰ ਬੰਦਾ ਹੌਲੀ ਹੌਲੀ ਹੱਥ ਟੇਕ ਜਾਂਦਾ, ਕਿਉਂਕਿ ਛੱਤੀ ਤੀਹ ਦੀ ਲਿਫਟ ਸਭ ਤੋਂ ਵਧੀਆ ਨਿਊ ਹਾਲੈਂਡ ਕੰਪਨੀ ਟਰੈਕਟਰ ਦੀ ਕੋਈ ਸਭ ਤੋਂ ਵਧੀਆ ਲਿਫਟ ਜਿਹੜੀ ਉਹ ਹੈਗੀ ਹੈਗੀ, ਮੰਨ ਲਾ ਸੈਂਸਿੰਗ ਕਰਦਾ ਉਹ।
ਹੂੰ। ਹਾਂਜੀ।
ਇਹ ਥੋੜ੍ਹੀ ਜਿਹੀ ਉਹ ਹੈਗੀ ਘੱਟ ਆ, ਇਹਦੇ ਪੁਆਇੰਟ ਘੱਟ ਆ, ਉਹਦੇ ਪੁਆਇੰਟ ਜ਼ਿਆਦੇ ਹੈਗੇ ਇਹਦੇ ਨਾਲ, ਤਾਂ ਕਰਕੇ ਫਰਕ ਹੈ ਇਹਦਾ।
ਠੀਕ ਹੈ ਬਾਈ।
ਬਾਕੀ ਹੌਲੀ ਹੌਲੀ ਸਾਡਾ ਹੱਥ ਟੇਕ ਗਿਆ, ਸਾਨੂੰ ਤਾਂ ਕੋਈ ਪ੍ਰੋਬਲਮ ਵਾਲੀ ਗੱਲ ਹੈ ਨਹੀਂ ਇੰਨੀ।
ਹੂੰ।
ਤੇ ਬਾਕੀ ਗੱਲ ਜਿਹੜੀ ਥ੍ਰੀ ਸਪੀਡ ਦਾ ਹੁਣ ਜ਼ਮਾਨਾ ਚੱਲੀ ਜਾਂਦਾ ਹੈਗਾ, ਥ੍ਰੀ ਸਪੀਡ ਥੋੜ੍ਹਾ ਜਿਹਾ ਪ੍ਰੋਬਲਮ ਆਉਂਦੀ ਹੈ ਸੁਪਰ ਸੀਡਰ ਤੇ ਚਲਾਉਣ ਵੇਲੇ ਟਰੈਕਟਰ, ਤੇ ਉਹ ਇਹਨਾਂ ਨੇ ਕੱਢਤੀ, ਹੁਣ ਦੱਸਿਆ ਹੀ ਤੁਹਾਨੂੰ ਕੰਪਨੀ ਵੱਲੋਂ ਹਨਾ, ਇਹ ਵੱਡੀ ਕਮੀ ਸੀਗੀ ਸਭ ਤੋਂ ਬਸ ਇਹਦੇ 'ਚ।
ਹਾਂਜੀ।
ਪਰ ਇਹਦਾ ਤਾਕਤਵਰ ਹੋਣ ਕਰਕੇ ਸਾਨੂੰ ਇੰਨੀ ਕਮੀ ਲੱਗਦੀ ਨਹੀਂ ਹੈਗੀ, ਮੰਨ ਲਾ ਥੱਬੇ ਥੁੱਬਿਆਂ ਦੇ ਵਧੀਆ ਚੱਲੀ ਜਾਂਦਾ ਤੂੜੀ ਵਾਲੀ ਮਸ਼ੀਨ, ਰੋਟਾਵੇਟਰ ਤੇ ਹੀ ਵਧੀਆ ਐ ਬਣਾਈ ਆਉਂਦਾ ਬਾਹਰ।
ਠੀਕ ਹੈ। ਠੀਕ ਹੈ ਬਾਈ। ਹੁਣ ਤੱਕ ਤੁਸੀਂ ਮੰਨ ਲਓ ਜ਼ਿਆਦਾ ਕਿਹੜੇ ਕਿਹੜੇ ਕੰਮਾਂ 'ਚ ਜੋੜਿਆ, ਜਿਵੇਂ ਜ਼ਿਆਦਾ ਜ਼ੋਰ ਲੱਗਦਾ, ਜਿਵੇਂ ਡੂੰਘਾ ਵਾਹਣ ਵੂਹਣ ਵਾਹੁਣੇ ਆਪਾਂ ਨੂੰ?
ਜ਼ਿਆਦਾ ਤਾਂ ਸਭ ਤੋਂ ਪਹਿਲਾਂ ਇਸੇ ਤੇ ਜੋੜਿਆ ਆਪਾਂ ਮਸ਼ੀਨ ਤੇ ਜਦੋਂ ਲਿਆਂਦਾ ਸੀਗਾ, ਵਧੀਆ ਸਾਨੂੰ ਨਜ਼ਾਰਾ, ਸਾਰਿਆਂ ਨਾਲੋਂ ਪਹਿਲਾਂ ਟਰਾਲੀ ਭਰਦੇ ਰਹੇ ਆ।
ਹਾਂਜੀ। ਹੂੰ।
ਲਾਂਗਾ ਮਾੜਾ ਚੰਗਾ ਉਹ ਗੱਲ ਵੱਖਰੀ ਹੁੰਦੀ ਆ, ਤੇਲ ਦਾ ਬਹੁਤ ਤਿੰਨ ਸਵਾ ਤਿੰਨ ਪੌਣੇ ਤਿੰਨ ਤੇ ਇੱਥੇ ਕੁ ਰਹਿੰਦਾ ਬਸ ਇਹ ਲਾਂਗੇ ਦੇ ਹਿਸਾਬ ਨਾਲ।
ਹੂੰ। ਅੱਛਾ।
ਜੇ ਲਾਂਗਾ ਪੂਰਾ ਵਧੀਆ ਹੈਗਾ ਫਿਰ ਉਦੋਂ ਵੀ ਥੱਲੇ ਆ ਜਾਂਦਾ, ਜੇ ਲਾਂਗਾ ਮਾੜਾ ਤਾਂ ਵੱਧ ਵੀ ਜਾਂਦਾ ਹੈਗਾ।
ਅੱਛਾ।
ਚੱਲਦੀਆਂ ਚੱਲਦੀਆਂ ਮਸ਼ੀਨਾਂ ਦਾ ਤੇਲ ਵੱਧ ਖਵਾਉਂਦੀਆਂ ਹੀ ਆਪਣੇ ਦਾ ਹਨਾ।
ਹੂੰ।
ਤੇ ਬਾਕੀ ਗੱਲ ਕਰੀਏ ਵੀ ਕਮੀਆਂ ਦੱਸਦੀਆਂ ਤੁਹਾਨੂੰ, ਆਹ ਕਮੀਆਂ ਇਹਦੀਆਂ, ਹੋਰ ਕੋਈ ਕਮੀ ਨਹੀਂ, ਵਧੀਆ ਚੀਜ਼ ਹੈ, ਸਾਰਿਆਂ ਨਾਲੋਂ ਬੈਸਟ ਚੀਜ਼ ਹੈਗੀ ਸਾਨੂੰ ਤਾਂ ਲੱਗੀ।
ਠੀਕ ਹੈ ਬਾਈ।
ਸਾਨੂੰ ਇਹ ਇੱਕ ਹੋਰ ਵੀ ਕਈ ਘਰ ਕਹਿ ਰਹੇ ਵੀ ਅਸੀਂ ਵੀ ਲੈ ਕੇ ਆਵਾਂਗੇ।
ਅੱਛਾ ਬਾਈ।
ਆਵਾਜ਼ ਵਾਲੇ ਪਾਸੇ ਜਿਹੜਾ ਕਿਹੜਾ ਆਂਦਾ ਜਦੋਂ ਵੇਖਦਾ ਆਸੇ ਪਾਸੇ ਚੱਲਦੀ ਮਸ਼ੀਨ, ਯਾਰ ਇਹ ਤਾਂ ਪਤਾ ਹੀ ਨਹੀਂ ਲੱਗਦਾ ਚੱਲੀ ਜਾਂਦਾ ਕਿ ਨਹੀਂ, ਕਿਉਂਕਿ ਦੂਜੇ ਟਰੈਕਟਰ।
ਤੇ ਵੱਡੀ ਗੱਲ ਬਾਈ ਸਰਵਿਸ ਦੀ ਵੀ ਹੁੰਦੀ ਹੈ, ਕੰਪਨੀ ਦੀ ਸਰਵਿਸ ਕਿਵੇਂ ਦੀ ਰਹੀ ਹੈ ਹੁਣ ਤੱਕ?
ਹਾਂ ਸਰਵਿਸ ਤਾਂ ਬਾਈ ਪੂਰੀ ਵਧੀਆ ਰਹੀ, ਪਹਿਲੀ ਸਰਵਿਸ ਉਹਨਾਂ ਨੇ ਆਪ ਕਰਕੇ ਗਏ ਆ ਘਰੇ ਆ ਕੇ, ਤੇ ਉਸ ਤੋਂ ਬਾਅਦ ਅਸੀਂ ਆਪ ਆਪ ਹੀ ਕਰ ਦਿੰਦੇ ਘਰੇ ਸਰਵਿਸ, ਸਮਾਨ ਲੈ ਆਉਣੇ ਹੁੰਦੇ ਆਗੇ ਮੰਨ ਲਾ, ਤੇ ਅਸੀਂ ਕੰਪਨੀ ਕੰਪਨੀ ਵਾਲੇ ਕਦੇ ਨਹੀਂ ਸੱਦੇ ਗਏ, ਆਪ ਹੀ ਕਰ ਲਈਦੀ, ਪੰਦਰਾਂ ਮਿੰਟ ਦਾ ਕੰਮ ਹੁੰਦਾ ਸਾਰਾ, ਤੇ ਆਪ ਹੀ ਕਰ ਲਈਦੀ ਆ।
ਹੂੰ। ਅੱਛਾ। ਠੀਕ ਹੈ ਜੀ। ਹਾਂਜੀ।
ਮਾੜੀ ਮੋਟੀ ਪ੍ਰੋਬਲਮ ਕਿਤੋਂ ਛੋਟੀ ਮੋਟੇ ਲੀਕੇਜ ਸੀ ਥੋੜ੍ਹੀ ਮੋਟੀ, ਉਹ ਉਹ ਫਿਕਸ ਕਰਤੀ ਸੀ ਉਹਨਾਂ ਨੇ ਪੰਜ ਮਿੰਟ ਦੇ ਵਿੱਚ ਹੀ, ਮਾੜਾ ਮੋਟਾ ਰਿੰਗ ਰੁੰਗ ਪੈਂਦਾ, ਐਵੇਂ ਤੈਨੂੰ ਕਈ ਜਾ ਕੇ ਵੀ ਜਮੇ ਨਹੀਂ ਕੋਈ ਦਿੱਕਤ ਆਈਗੀ।
ਅੱਛਾ। ਹਾਂ।
ਪਰ ਵੱਡੀ ਦਿੱਕਤ ਜਿਵੇਂ ਅਕਸਰ ਵੀਡੀਓ ਵਾਇਰਲ ਹੁੰਦੀਆਂ ਵੀ ਐ ਵਿਚਾਲੋਂ ਪਾੜ ਜਾਂਦਾ ਜਾਂ ਧੂੰਆਂ ਮਾਰਨ ਲੱਗ ਜਾਂਦਾ ਹੈਗਾ, ਉਹ ਬਿਲਕੁਲ ਗਲਤ ਗੱਲ ਆ, ਕਿਉਂਕਿ ਹਰੇਕ ਕੰਪਨੀ ਦੇ ਵਿੱਚ ਕੋਈ ਨਾ ਕੋਈ ਡਿਫੈਕਟਡ ਪੀਸ ਆਉਂਦਾ ਹੀ ਆਉਂਦਾ ਹੈਗਾ, ਚਾਹੇ ਤੁਸੀਂ ਸਵਰਾਜ ਲੈ ਲਓ, ਚਾਹੇ ਨਿਊ ਹਾਲੈਂਡ ਲੈ ਲਓ, ਇੱਕ ਅੱਧਾ ਪੀਸ ਤਾਂ ਡਿਫੈਕਟਡ ਆਉਂਦਾ ਹੀ ਹੈ।
ਹੂੰ।
ਇਹਦੇ ਨਾਲ ਐ ਨਹੀਂ ਹੁੰਦਾ ਵੀ ਸਾਰੀ ਕੰਪਨੀ ਮਾੜੀ ਹੋ ਜਾਂਦੀ ਹੈ ਹਨਾ।
ਹਾਂ।
ਅਸੀਂ ਤਾਂ ਸਾਰਾ ਕੁਛ ਹਨਾ, ਜਿਹੜੀ ਖੂਬੀਆਂ ਦੱਸਦੀਆਂ ਕਮੀਆਂ ਵੀ ਦੱਸਦੀਆਂ ਤੁਹਾਨੂੰ, ਤੇ ਬਸ ਸਿਸਟਮ ਵਧੀਆ ਸਾਨੂੰ
ਹਾਂਜੀ। ਹੂੰ। ਕਈ ਹੁਣ ਜਿਵੇਂ ਦੇਖਿਆ ਆਪਾਂ ਜਿਹੜੇ ਹੋਰ ਏਜੰਸੀਆਂ ਵਾਲੇ ਹਨਾ, ਜਿਵੇਂ ਤਾਂ ਇਹ ਹੈਗਾ KUBOTA ਕੰਪਨੀ ਦਾ, ਹੋਰ ਕੰਪਨੀਆਂ ਵਾਲੇ ਠੱਲੀ ਬੈਠੇ ਹੁੰਦੇ ਟਰੈਕਟਰ ਵੀ ਆਹ ਦੇਖ ਲਓ ਇੱਥੇ ਖੜਾ ਕੋਈ ਸਾਨੂੰ ਅੱਧ ਰੇਟ 'ਚ ਦੇ ਗਿਆ ਹਨਾ।
ਹੂੰ ਹੂੰ
ਕਈ ਕੰਪਨੀਆਂ ਵਾਲੇ ਇਦਾਂ ਵੀ ਕਰਦੇ ਆ, ਦੂਜੀ ਕੰਪਨੀ ਨੂੰ ਬਿਲਕੁਲ ਹੀ ਨੀਵਾਂ ਦਿਖਾਉਂਦੇ ਆ ਹਨਾ, ਇਹ ਚੀਜ਼ ਵੀ ਬਹੁਤ ਹੁੰਦੀ ਆ।
ਹੂੰ ਟਰੈਕਟਰ ਸਹੀ ਮੈਨੇ ਦੱਸੀ ਤਾਂ ਟਰੈਕਟਰ ਕੋਈ ਵੀ ਨਹੀਂ ਮਾੜਾ ਹੁੰਦਾ, ਕਿਉਂਕਿ ਇਹ ਕਿਰਤ ਵਾਸਤੇ ਬਣੇ ਆ, ਠੀਕ ਹੈ।
ਹਾਂਜੀ। ਹਾਂਜੀ।
ਮਾੜੇ ਮੋਟੇ ਗੁਣ ਔਗਣ ਤਾਂ ਹਰੇਕ ਦੇ ਵਿੱਚ ਹੁੰਦੇ ਆ, ਕੋਈ ਵੀ ਟਰੈਕਟਰ ਤੇ ਖੂਬੀਆਂ ਕੱਲੀਆਂ ਖੂਬੀਆਂ ਨਹੀਂ ਹੁੰਦੀਆਂ, ਨੁਕਸ ਤਾਂ ਕੋਈ ਨਾ ਕੋਈ ਹੁੰਦਾ ਹੀ ਆ, ਕਮੀ ਕੋਈ ਨਾ ਕੋਈ ਹੁੰਦੀ, ਨੁਕਸ ਨਹੀਂ ਹੁੰਦਾ, ਕਮੀ ਹੁੰਦੀ ਜ਼ਰੂਰ ਕਿਸੇ ਨਾ ਕਿਸੇ ਟਰੈਕਟਰ ਦੇ ਵਿੱਚ, ਉਹ ਇਹਦੇ ਵਿੱਚ ਵੀ ਹੈਗੀਆਂ।
ਹੁੰਦਾ ਹੀ। ਹੂੰ।
ਸਭ ਤੋਂ best tractor ਦਾ ਹਜੇ ਤੱਕ ਕੋਈ ਬਣਿਆ ਨਹੀਂ ਗਾ ਕਿਸੇ ਨਾ ਕਿਸੇ ਪਾਸੇ।
ਹਾਂਜੀ।
ਸਾਨੂੰ ਤਾਂ ਜੀ ਪੂਰੇ ਪੰਜ ਸਾਲ ਹੋ ਚੱਲੇ ਆ, ਅਸੀਂ ਤਾਂ ਇੱਕ ਹੋਰ ਲਿਆਉਣ ਦੀ ਸਕੀਮ ਕਰ ਰਹੇ ਹਾਂ ਅਸੀਂ ਦੱਸਾਂ ਤੁਹਾਨੂੰ।
ਅੱਛਾ ਬਾਈ।
ਫੋਰ ਬਾਈ ਫੋਰ ਦਾ ਹੁਣ ਤੁਹਾਨੂੰ ਪਤਾ ਜ਼ਮਾਨਾ, ਉਦੋਂ ਸਿਰਫ ਅਸੀਂ ਕਾਹਲੀ 'ਚ ਲੈ ਆਏ ਟਰੈਕਟਰ ਇਹ, ਤੇ ਉਦੋਂ ਇੱਕ ਦਿਨ ਹੋਰ ਖੜ ਜਾਂਦੇ ਸਾਨੂੰ ਫੋਰ ਬਾਈ ਫੋਰ ਵੀ ਮਿਲਦਾ ਸੀ।
ਹੂੰ।
ਉਦੋਂ ਲੱਖ ਰੁਪਈਏ ਦਾ ਫਰਕ ਹੀ ਸਾਰਾ, ਇੱਕ ਲੱਖ ਪੱਚੀ ਹਜ਼ਾਰ ਦਾ।
ਅੱਛਾ।
ਤੇ ਸਾਡੇ ਬੰਦੇ ਹੁਣ ਆਖੀ ਜਾਂਦੇ ਆ ਯਾਰ ਵੀ ਆਪਾਂ ਉਦੋਂ ਲੈ ਆਉਂਦੇ ਮੰਨ ਲਾ। ਹੁਣ ਹੁਣ ਵੱਧਦਾ ਆਉਂਦਾ, ਹੁਣ ਗਿਆਰਾਂ ਸਾਢੇ ਗਿਆਰਾਂ ਲੱਖ ਦਾ ਫੋਰ ਬਾਈ ਫੋਰ ਜਿਹੜਾ ਨਵਾਂ ਮਾਡਲ ਆ ਬਵੰਜਾ ਸੌ ਦੋ ਆ ਇਹਦਾ, ਥ੍ਰੀ ਸਪੀਡ ਹੈ।
ਹਾਂਜੀ। ਫੋਰ ਬਾਈ ਫੋਰ। ਠੀਕ ਹੈ ਜੀ।
ਉਹ ਤੁਹਾਨੂੰ ਦੱਸਿਆ ਵੀ ਪਹਿਲਾਂ ਵੀ ਥ੍ਰੀ ਸਪੀਡ ਕਰਤਾ, ਵਧੀਆ ਕਰਤਾ ਉਹ ਕੰਮ ਵੀ ਇਹਨਾਂ ਨੇ।
ਤੇ ਬਈ ਇਹ ਹੁਣ ਜੇ ਆਪਾਂ ਗੱਲ ਕਰੀਏ ਅੱਜ ਦੇ ਟਾਈਮ ਦੀ, ਪੰਜ ਸਾਲ ਹੋ ਗਏ ਚਲਾਈ ਜਾਂਦਿਆਂ ਨੂੰ, ਜਦੋਂ ਜਿਵੇਂ ਜਿਵੇਂ ਟਰੈਕਟਰ ਚੱਲਦਾ ਕੋਈ ਨਾ ਕੋਈ ਕਮੀ ਦਿਖਾਉਂਦਾ ਦਿਖਾਉਂਦਾ, ਉਵੇਂ ਦੀ ਕੋਈ ਗੱਲ ਤਾਂ ਨਹੀਂ ਹੋਈ ਵੀ ਜਿਵੇਂ ਨਵੇਂ ਸੀਗਾ ਤੇ ਹੁਣ ਪੁਰਾਣਾ ਹੋ ਕੇ ਕੋਈ ਗੱਲ ਹੋ ਗਈ ਹੋਵੇ?
ਹੂੰ ਹੂੰ ਨਹੀਂ, ਕੋਈ ਫਰਕ ਨਹੀਂ, ਤੇਲ ਪਾਣੀ ਸਹੀ ਰੱਖੋ ਬਸ। ਪਤਾ ਨਹੀਂ ਵੀ ਕੋਈ ਕੋਈ ਵੀ ਸੰਦਾ ਤੁਹਾਡਾ ਭਾਵੇਂ ਤੇਲ ਪਾਣੀ ਸਹੀ ਰੱਖੋ।
ਹੂੰ।
ਇੱਕ ਨਾ ਜਾਲੀ ਆਉਂਦੀ ਹੁੰਦੀ ਹੈ ਕੰਪਨੀ ਫਿਟਡ ਇਹਦੇ ਵਿੱਚ ਰੇਡੀਏਟਰ ਦੇ ਅੱਗੇ, ਇੱਕ ਬੰਦੇ ਨੇ ਉਹ ਕੱਢੀ ਨਹੀਂ ਸੀ ਜਾਲੀ, ਉਹਦੇ ਜਾਲੀ ਦੇ ਅੱਗੇ ਲੱਗ ਲੱਗ ਕੇ ਨਾ ਉਹ, ਤੇ ਉਹਨੇ ਵੇਖਿਆ ਨਹੀਂ ਗਾ ਕੋਈ, ਇੱਥੇ ਧਿਆਨ ਰੁਕ ਗਿਆ ਉਹ ਬੰਦੇ ਤੇ, ਉਹ ਬੰਦੇ ਨੇ ਟਰੈਕਟਰ ਗਰਮ ਕਰ ਲਿਆ ਸੀਗਾ।
ਹਾਂਜੀ। ਹੂੰ। ਅੱਛਾ।
ਹੁਣ ਐਂ ਜੇ ਆਪਾਂ ਧਿਆਨ ਨਾ ਰੱਖਾਂਗੇ ਫਿਰ ਨੁਕਸਾਨ ਤਾਂ
ਅੱਛਾ। ਗਰਮ ਤਾਂ ਹੋ ਜਾਂਦੇ ਹਾਂ, ਨਵੇਂ ਟਰੈਕਟਰ ਵੀ ਹੋ ਜਾਂਦੇ ਆ।
ਭਾਵੇਂ ਦੀ ਯਾਰ ਕਿੱਡਾ ਮਰਜ਼ੀ ਤਗੜੇ ਤੋਂ ਤਗੜਾ ਟਰੈਕਟਰ, ਜੇ ਆਪਾਂ ਹਵਾ ਹੀ ਨਾ ਸਹੀ ਮਿਲੀ ਉਹਨੂੰ ਹਨਾ, ਠੰਡਾ ਹੋ ਗਿਆ ਉਹ ਸਿਸਟਮ, ਫਿਰ ਤਾਂ ਖਰਾਬ ਹੋਣਾ ਹੀ ਹੈਗਾ।
ਹੂੰ। ਤੇ ਬਾਈ ਆਪਾਂ ਕਿੰਨੇ ਕਿੱਲਿਆਂ ਦੀ ਵਾਹੀ ਕਰਦੇ ਆ ਹੁਣ ਇਸ ਟਾਈਮ?
ਆਪਾਂ ਬਾਈ ਜੀ ਕਰਦੇ ਆ ਛੱਤੀ ਕਿੱਲਿਆਂ ਦੀ ਵਾਹੀ ਕਰਦੇ ਆ ਪੂਰੇ।
ਠੀਕ ਆ, ਜ਼ਿਆਦਾ ਕੰਮ ਇਹਦੇ ਤੋਂ ਲੈਂਦੇ ਹੋ ਤੁਸੀਂ।
ਜ਼ਿਆਦਾ ਕੰਮ ਇਸੇ ਤੇ ਲੈਂਦੇ ਆ, ਤੇਲ ਦੇ ਪਾਸੋਂ ਵੀ, ਤੇ ਕਿਉਂਕਿ ਪਾਵਰ ਸਟੀਅਰਿੰਗ ਆ, ਵਧੀਆ ਆਵਾਜ਼ ਨਹੀਂ ਕਰਦਾ ਤੇ ਨਜ਼ਾਰੇ ਨਾਲ ਬੈਠ ਕੇ ਜਿਹੜਾ ਕਿਹੜਾ ਇਸੇ ਨੂੰ ਭੱਜਦਾ ਗਾ।
ਜੇ ਕਿਸੇ ਭਰਾ ਨੇ ਮੰਨ ਲਓ ਦੇਖਣ ਆਉਣਾ ਟਰੈਕਟਰ ਹਨਾ, ਇਹ ਤੁਹਾਡਾ ਚੱਲਦਾ ਦੇਖਣਾ ਜਾਂ ਲੈਣਾ ਹੁੰਦਾ, ਕਿਸੇ ਨੇ ਗੱਲਬਾਤ ਪੁੱਛਣੀ ਹੁੰਦੀ ਆ, ਤੇ ਆਪਣਾ ਐਡਰੈਸ ਦੱਸ ਦਿਓ, ਮੋਬਾਈਲ ਨੰਬਰ ਵੀ ਦੱਸ ਦਿਓ ਜੀ।
ਹੂੰ ਹੂੰ ਹਾਂ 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 ਆਪਣਾ ਹੈਗਾ ਜੀ ਪਿੰਡ ਸਾਹਿਬ ਚੰਦ ਹੈਗਾ, ਤੇ ਫੋਨ ਨੰਬਰ ਹੈਗਾ ਆਪਣਾ ਛਿਆਸੀ ਨੌ ਸੌ ਨੱਬੇ ਸਤਾਹਠ ਨੌ ਸੌ ਤਿਹੱਤਰ।
ਹੂੰ।
ਬਾਕੀ ਗੱਲ ਕਰੀਏ ਆਪਣੇ ਪਿੰਡ ਦੇ ਵਿੱਚ, ਆਪਣੇ ਕੋਲ ਹੀ ਆ ਇਕੱਲਿਆਂ ਕੋਲੇ।
ਹਾਂਜੀ।
ਆਪਣੇ ਇਲਾਕੇ ਦੇ ਵਿੱਚ ਆਪਾਂ ਪਹਿਲਾਂ ਲਿਆਂਦਾ ਸੀ ਸਾਰਿਆਂ ਨਾਲੋਂ ਇਹ ਟਰੈਕਟਰ, ਅਬੋਹਰ ਤੋਂ ਲਿਆਂਦਾ ਸੀ ਉਦੋਂ।
ਠੀਕ ਹੈ ਜੀ।
ਏਜੰਸੀ ਆਪਣੇ ਨਾ ਹੀ ਮੁਕਤਸਰ ਆਈ ਸੀਗੀ, ਨਾ ਹੀ ਮਲੋਟ ਆਈ ਸੀਗੀ ਉਦੋਂ, ਤੇ ਆਪਾਂ ਸਭ ਤੋਂ ਪਹਿਲਾਂ ਅਬੋਹਰ ਤੋਂ ਲਿਆਂਦਾ ਸੀ ਉਦੋਂ, ਉੱਥੇ ਆਈ ਸੀਗੀ ਏਜੰਸੀਆਂ, ਪੰਜ ਸੱਤ ਹੀ ਸੀਗੀਆਂ ਸਾਰੇ ਆਪਣੇ ਪੰਜਾਬ ਦੇ ਵਿੱਚ ਉਦੋਂ।
ਅੱਛਾ। ਹੁਣ ਤਾਂ ਸਾਰੇ ਸ਼ਹਿਰਾਂ 'ਚ।
ਹੁਣ ਤਾਂ ਹਰੇਕ ਸ਼ਹਿਰ ਦੇ ਵਿੱਚ ਆ ਗਈ ਏਜੰਸੀ ਇਹਦੀ, ਕਿਉਂਕਿ ਚੱਲ ਪਿਆ ਨਾ ਕੰਮ ਹੁਣ, ਮੰਨ ਲਾ ਫੇਮਸ ਹੋ ਚੱਕ ਲਿਆ ਇਹ।
ਅੱਛਾ।
ਤੁਹਾਡੇ ਪਿੰਡ ਦੇ ਵਿੱਚ ਵੀ ਹੈਗਾ ਫੋਰ ਬਾਈ ਫੋਰ ਇਹ, ਹੁਣੇ ਆਇਆ ਦੋ ਕੁ ਸਾਲ ਪਹਿਲਾਂ, ਤੇ ਹੁਣ ਤਾਂ ਹਰੇਕ ਪਿੰਡ ਦੇ ਵਿੱਚ ਆ ਚੁੱਕਿਆ, ਦੋ ਦੋ ਵੀ ਆ ਚੁੱਕੇ ਆ, ਕਿਉਂਕਿ ਹੁਣ ਮਾਰਕੀਟ ਬਣ ਗਈ ਇਹਨਾਂ ਦੀ ਚੰਗੀ।
ਹਾਂਜੀ। ਹਾਂਜੀ। ਠੀਕ ਹੈ ਬਾਈ, ਧੰਨਵਾਦ ਬਾਈ ਬਹੁਤ ਬਹੁਤ।
ਬਾਕੀ ਇੱਕ ਹੋਰ ਵੀ ਦੱਸ ਦੇਣਾ ਉਹ ਜਾਲੀ ਬਾਰੇ ਵੀ, ਸਭ ਤੋਂ ਜਿਹੜੀ ਮੇਨ ਗੱਲ ਹੈ ਇਹਦੀ ਸਾਨੂੰ ਵਧੀਆ ਲੱਗੀ, ਕਿਉਂਕਿ ਆਪਣੇ ਕੋਲ ਛੱਤੀ ਤੀਹ ਸੀਗਾ, ਉਹਦੇ ਦੋ ਘੰਟਿਆਂ ਦੇ ਵਿੱਚ ਆਪਾਂ ਜਾਲੀ ਲਾਉਂਦੇ ਸੀ ਤੂੜੀ ਵਾਲੀ ਮਸ਼ੀਨ ਤੋਂ ਪਹਿਲਾਂ, ਦੋ ਤਿੰਨ ਘੰਟੇ ਲੱਗ ਜਾਂਦੇ ਸੀਗੇ।
ਹੂੰ। ਅੱਛਾ।
ਇਹਦੇ ਸਿਰਫ ਪੰਜ ਮਿੰਟਾਂ ਦੇ ਵਿੱਚ ਮੈਂ ਗੁੱਦ ਲੱਗਦੀ ਇੱਕ ਤਾਂ, ਇੱਕ ਨਿਉਂਦੇ ਲੱਗਦੇ, ਬਸ ਦੋ ਪੰਜ ਮਿੰਟਾਂ ਦੇ ਵਿੱਚ ਰੈਡੀ ਕਰ ਦੇਣਾ ਤੂੜੀ ਵਾਲੇ ਤੇ ਲੱਗਣ ਨੂੰ, ਕਿਉਂਕਿ ਇਹਦੇ ਨਾ ਕੰਪਨੀ ਫਿਟਡ ਜਾਲੀ ਆਉਂਦੀ ਹੈ ਬਹੁਤ ਵਧੀਆ ਬਰੀਕ, ਕੋਈ ਸਪੈਸ਼ਲ ਜਾਲੀ ਲਾਉਣ ਦੀ ਭੋਰਾ ਲੋੜ ਨਹੀਂ ਪੈਂਦੀ ਗੀ।
ਹੂੰ ਹੂੰ।
ਤੇ ਨਾ ਹੀ ਅਸੀਂ ਉਹਦੀ ਛੱਤੀ ਤੀਹ ਦੀ ਲਾਈ ਸੀ ਕਦੇ ਆਪਣੀ ਸ਼ੋਅ ਆ ਜਿਹੜੀ, ਕਿਉਂਕਿ ਅਕਸਰ ਤੁਸੀਂ ਵੇਖਿਆ ਹੋਣਾ ਨਵੇਂ ਟਰੈਕਟਰਾਂ ਦੇ ਲੋਕ ਸ਼ੋਆਂ ਲਾ ਦਿੰਦੇ ਆ, ਉਹ ਕੰਪਨੀ ਕਮਲੀ ਨਹੀਂ ਹੁੰਦੀ ਵੀ ਸ਼ੋਅ ਲਾ ਕੇ ਦਿੰਦੀ ਆ, ਉਹ ਠੰਡ ਰਹਿੰਦੀ ਉੱਤੋਂ, ਧੁੱਪ ਸਿੱਧੀ ਨਹੀਂ ਲੱਗਦੀ, ਜੇ ਧੁੱਪ ਸਿੱਧੀ ਲੱਗਦੀ ਆ ਟਰੈਕਟਰ ਹੋਰ ਗਰਮ ਹੁੰਦਾ।
ਸ਼ੋ। ਹੂੰ।
ਤੇ ਕਈਆਂ ਨੂੰ ਭੁਲੇਖਾ ਹੁੰਦਾ ਵੀ ਸ਼ੋਅ ਲਾ ਕੇ ਅਸੀਂ ਉਹ ਕਰਦੇ ਖਾਣੀ ਠੰਡਾ ਰਹਿੰਦਾ ਟਰੈਕਟਰ, ਉਹ ਉਹ ਗਲਤ ਫਹਿਮੀ ਆ ਲੋਕਾਂ ਦੇ ਵਿੱਚ।
ਹੂੰ।
ਤੇ ਨਾ ਹੀ ਅਸੀਂ ਇਹਦੀ ਲਾਈ ਤੇ ਨਾ ਹੀ ਅਸੀਂ ਉਹਦੀ ਲਾਈ ਸੀ।
ਠੀਕ ਹੈ।
ਠੀਕ ਹੈ ਬਾਈ।
ਤੇ ਹੁਣ ਸਾਨੂੰ ਵੇਖ ਕੇ ਦੋ ਤਿੰਨ ਘਰਾਂ ਨੇ ਹੋਰ ਸ਼ੋਆਂ ਲਾਉਣੀਆਂ ਬੰਦ ਕਰਤੀਆਂ ਗੀਆਂ ਵੀ ਇਹ ਤਾਂ ਲਾਉਂਦੇ ਨਹੀਂ, ਇਹਨਾਂ ਦਾ ਹੀ ਵਧੀਆ ਚੱਲੀ ਜਾਂਦਾ।
ਅੱਛਾ।
ਸਾਨੂੰ ਆਂਹਦੇ ਵੀ ਤੁਸੀਂ ਜਾਲੀ ਜੁਲੀ ਤਾਂ ਲਾਉਂਦੇ ਨਹੀਂ, ਚਲਾਈ ਜਾਂਦੇ, ਅੱਗੇ ਨਹੀਂ ਲੱਗਦਾ ਕੁਛ।
ਹਾਂ
ਅਸੀਂ ਆਖਿਆ ਵੀ ਵੇਖ ਲਓ ਆ ਕੇ, ਉਹ ਕਹਿੰਦੇ ਵਾਕਈ ਵਧੀਆ ਕੰਮ ਹੈ ਇਹ ਤਾਂ, ਵੀ ਜਾਲੀ ਬਰੀਕ ਹੈ, ਕੋਈ ਕੱਲੀ ਮਿੱਟੀ ਟੱਪਦੀ ਹੈ, ਮਿੱਟੀ ਤਾਂ ਟੱਪਣਾ ਹੀ ਹੁਣ ਸਾਹ ਨਹੀਂ ਆਉਣਾ ਫਿਰ, ਐਂ ਤਾਂ ਬਰੀਕ ਆ ਹਨਾ।
ਹਾਂ,
ਸੁੱਕਾ ਫਿਲਟਰ ਆ, ਦੋ ਮਿੰਟਾਂ ਦੇ ਵਿੱਚ ਝਾੜ ਕੇ ਤੜਕੇ ਤੇ ਉਹ ਕਰ ਦਈਦਾ, ਕਿਉਂ ਖੁੱਲ੍ਹਾ ਖੁੱਲ੍ਹ ਜਾਂਦਾ ਤਾਂ ਤੋਂ ਇਹ, ਬਾਕੀ ਟਰੈਕਟਰ ਸ਼ੋਅ ਮੁਸ਼ਕਲ ਖੁੱਲ੍ਹਦੀ ਥੋੜ੍ਹੀ।
ਠੀਕ ਹੈ ਬਾਈ। ਬਾਕੀ ਬਾਈ ਤੂੜੀ ਦਾ ਸੀਜ਼ਨ ਕਿਵੇਂ ਰਿਹਾ ਐਤਕੀ? ਚੰਗੀ ਬਣ ਰਹੀ ਹੈ ਤੂੜੀ ਤਾੜੀ?
ਤੂੜੀ ਪਿਛਲੀ ਵਾਰ ਥੋੜ੍ਹੀ ਜਿਹੀ ਘੱਟ ਬਣ ਰਹੀ ਹੈ ਕਿਤੇ ਕਿਤੇ, ਹਾਂ ਕਿਤੇ ਤੇ ਪਿਛਲੀ ਵਾਰ ਤਿੰਨ ਟਰਾਲੀਆਂ ਤੋਂ ਟੱਪ ਚੱਲਿਆ ਸੀ ਕੰਮ, ਐਤਕੀ ਤਾਂ ਦੋ, ਸਵਾ ਦੋ, ਢਾਈ ਤੇ ਸਾਡੇ ਤਾਂ ਪੌਣੇ ਦੋ ਕੀ ਬਣੀਆਂ ਆਪਦੇ ਤਾਂ, ਬਸ ਦੋ ਕੁ ਦੀ ਔਸਤ ਪਊਗੀ।
ਘੱਟ ਆ ਹਨਾ? ਹੂੰ, ਦੋ ਢਾਈ ਆ, ਹਾਂ। ਅੱਛਾ, ਝਾੜ ਠੀਕ ਆ, ਤੂੜੀ ਘੱਟ ਬਣ।
ਝਾੜ ਚੰਗੇ ਆ, ਸੱਠ ਤੋਂ ਪਲੱਸ ਹੀ ਆ ਜ਼ਿਆਦਾਤਰ ਲੋਕਾਂ ਦੇ।
ਤੇ ਕਿੰਨੀਆਂ ਟਰਾਲੀਆਂ ਆਪਾਂ ਹੁਣ ਤੱਕ ਬਣਾਤੀਆਂ ਬਾਈ?
ਇਹਦੇ ਨਾਲ ਆਪਾਂ ਢਾਈ ਸੌ ਟਰਾਲੀ ਦੇ ਕਰੀਬ ਪਹੁੰਚ ਚੁੱਕੇ ਅੱਜ, ਤੇ ਬਸ ਤਿੰਨ ਸੌ ਤੋਂ ਟਪਾ ਦਾਂਗੇ ਆਪਾਂ।
ਕਿੰਨੇ ਦਿਨਾਂ 'ਚ? ਠੀਕ ਹੈ ਜੀ, ਹਜੇ ਦੋ ਦਿਨਾਂ ਦਾ ਸੀਜ਼ਨ ਹੋਊਗਾ, ਤਿੰਨ ਦਿਨ ਹੋਰ।
ਹਜੇ ਤਿੰਨ ਦਿਨ ਹੋਰ ਲੱਗਣਗੇ ਸਾਨੂੰ। ਹਾਂ, ਪੈਂਹਠ ਕੁ ਟਰਾਲੀਆਂ ਹੋਰ ਹੈਗੀਆਂ, ਮੰਨ ਲਓ ਪੈਂਹਠ ਸੱਤਰ ਕੁ ਟਰਾਲੀਆਂ। ਜੇ ਹੁਣ ਮੀਂਹ ਨੇ ਕੰਮ ਠੱਲਤਾ, ਨਹੀਂ ਤਾਂ ਪਰਸੋਂ ਅਸੀਂ ਨਿਬੇੜ ਦੇਣਾ ਸੀ ਕੰਮ ਜਮਾਂ।
ਠੀਕ ਹੈ ਬਾਈ, ਠੀਕ ਹੈ ਬਾਈ, ਧੰਨਵਾਦ ਬਾਈ ਭੁੱਲਰ ਬਹੁਤ ਬਹੁਤ ਹਨਾ।
ਧੰਨਵਾਦ ਜੀ ਬਹੁਤ ਬਹੁਤ ਸਾਡੇ ਕੋਲੇ ਆਉਣ ਵਾਸਤੇ। ਠੀਕ ਹੈ ਜੀ।
ਧੰਨਵਾਦ।